ਹਾਂਜੀ, ਸਰਦਾਰ Gurtej Singh ਜੀ, ਇੰਨੇ ਦਿਨਾਂ ਤੋਂ ਭਾਈ ਗੁਰਬਖਸ਼ ਸਿੰਘ ਜੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕੀ ਕਾਰਨ ਹੈ ਕਿ ਉਹਨਾਂ ਦੇ ਇੰਨੇ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਵੀ ਕੋਈ ਸਰਕਾਰ ਦੇ ਸਿਰ ਦੇ ਉੱਪਰ ਜੂੰ ਨਹੀਂ ਰੇਂਗ ਰਹੀ?
ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਪਏਗਾ ਕਿ ਭਾਈ ਗੁਰਬਖਸ਼ ਸਿੰਘ ਦੇ ਮੁਤਲਕ ਪ੍ਰੋਪਗੈਂਡਾ ਪੰਜਾਬ ਦੇ ਵਿੱਚ ਕਿੰਨਾ ਕੁ ਹੋਇਆ ਔਰ ਇਹ ਜਿਹੜਾ ਪ੍ਰੋਪਗੈਂਡਾ ਕਿਸ ਦਿਸ਼ਾ ਦੇ ਵਿੱਚ ਹੋਇਆ। ਜਿਹੜੇ ਆਪਣੇ ਵਧੀਆ ਬੰਦੇ ਨੇ, ਸੰਤ ਸਮਾਜ ਹੈ, ਹੋਰ ਲੋਕ ਹਨਗੇ ਜਿਹੜੇ ਆਪਣੇ ਆਪ ਨੂੰ ਹਾਈ ਪ੍ਰੀਸਟ ਵਗੈਰਾ ਕਹਿੰਦੇ ਨੇ, ਉਹਨਾਂ ਦੇ ਉੱਤੇ ਕਿੰਨਾ ਕੁ ਅਸਰ ਹੋਇਆ? ਜਾਪਦਾ ਇਹ ਹੈ ਕਿ ਉਹਨਾਂ ਦੇ ਉੱਤੇ ਕੋਈ ਅਸਰ ਕਿਸੇ ਕਿਸਮ ਦਾ ਹੋਇਆ ਨਹੀਂ। ਦੂਸਰੀ ਗੱਲ ਇਹ ਹੈ ਕਿ ਇਹ ਜਿਹੜੀ ਸਰਕਾਰਾਂ ਹੁੰਦੀਆਂ ਨੇ, ਇਹ ਸਿਰਫ ਸਿਆਸੀ ਇਹਨਾਂ ਨੂੰ ਖਤਰਾ ਹੋਵੇ ਤਾਂ ਇਹ ਇਹਨਾਂ ਦੇ ਕੰਨਾਂ 'ਤੇ ਜੂੰ ਸਰਕਦੀ ਹੈ, ਜਿਸ ਤਰ੍ਹਾਂ ਤੁਹਾਡੀ ਲਫ਼ ਲਫ਼ਜ਼ ਵਰਤੀਏ ਤਾਂ ਇਹ ਸਿਆਸੀ ਖਤਰਾ ਸਰਕਾਰ ਨੂੰ ਕੋਈ ਮਹਿਸੂਸ ਨਹੀਂ ਹੋ ਰਿਹਾ ਅਜੇ ਤੱਕ ਇਸ ਮਸਲੇ ਨੂੰ। ਇਹ ਮਸਲਾ ਜਿਹੜਾ ਹੈ ਇਹ ਧਾਰਮਿਕ ਹੈ ਤੇ ਇਹ ਸਿਆਸੀ ਹੈ। ਧਾਰਮਿਕ ਇਸ ਵਾਸਤੇ ਹੈ ਕਿ ਸਿੱਖ ਧਰਮ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਰੋਕਣਾ ਸਾਰੇ ਧਾਰਮਿਕ ਲੋਕਾਂ ਦਾ ਫਰਜ਼ ਹੈ, ਔਰ ਉਹ ਧਾਰਮਿਕ ਲੋਕ ਇਹ ਆਪਣੇ ਚੋਗੇ ਪਾ ਕੇ ਔਰ ਕੀਰਤਨ ਕਰਕੇ ਹੀ ਉਹ ਖੁਸ਼ ਹਨ। ਉਹ ਇਸ ਮਸਲੇ ਨੂੰ ਇਸ ਮਸਲੇ ਦਾ ਹੱਲ ਨਹੀਂ ਚਾਹੁੰਦੇ ਜਾਂ ਇਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਦੂਸਰੀ ਗੱਲ ਹੈਗੀ ਕਿ ਇਹ ਇੱਕ ਸਿਆਸੀ ਮਸਲਾ ਹੈ। ਸਿਆਸੀ ਮਸਲਾ ਇਹ ਹੈ ਕਿ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ ਉਹ ਲੋਕ ਕਾਬਜ਼ ਹਨ ਜਿਹੜੇ ਕਿ ਚਾਹੁੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਸਾਰੇ ਇੱਕ ਸਿਰਫ ਇੱਕ ਤਬਕਾ ਰਾਜ ਕਰੇ ਔਰ ਬਾਕੀ ਦੇ ਸਾਰੇ ਉਹਨਾਂ ਦੇ ਗੁਲਾਮ ਬਣ ਕੇ ਰਹਿਣ। ਸਿੱਖਾਂ ਨੇ ਕਈ ਸਾਲਾਂ ਤੋਂ, ਕਈ ਸਦੀਆਂ ਤੋਂ ਗੁਲਾਮ ਬਣਨ ਤੋਂ ਇਨਕਾਰ ਕੀਤਾ ਹੋਇਆ। ਸਾਰੀ ਕੋਸ਼ਿਸ਼ ਉਸ ਤਬਕੇ ਦੀ ਇਹ ਹੈ ਕਿ ਇਹਨਾਂ ਨੂੰ ਮੁੜ ਕੇ ਗੁਲਾਮੀ ਦੇ ਵਿੱਚ ਲਿਆਂਦਾ ਜਾਵੇ। ਹੁਣ ਉਹਨਾਂ ਨੂੰ ਸਿੱਖਾਂ ਦੇ ਵਿੱਚੋਂ ਕੁਛ ਐਸੇ ਲੋਕ ਮਿਲ ਚੁੱਕੇ ਨੇ ਜਿਹੜੇ ਕਿ ਕੁਹਾੜੀ ਦਾ ਬਾਹਾਂ ਬਣ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਤਿਆਰ ਹਨ। ਉਹ ਹੁਣ ਪੂਰੇ ਜਾਹੋ ਜਲਾਲ ਦੇ ਵਿੱਚ ਹਨ ਔਰ ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਸਰਕਾਰ ਵੀ ਹੋਰ ਇੱਕ ਖਾਸ ਤਬਕੇ ਦੀ ਬਣਨ ਜਾ ਰਹੀ ਹੈ, ਜਿਹੜੀ ਕਿ ਘੱਟ ਗਿਣਤੀਆਂ ਦਾ ਮਲੀਆ ਮੇਟ ਕਰਕੇ ਰੱਖ ਦੇਵੇਗੀ। ਇਸ ਕਰਕੇ ਉਹ ਕਿਸੇ ਦੀ ਕੋਈ ਪਰਵਾਹ ਨਹੀਂ ਕਰ ਰਹੇ। ਇਸ ਦਾ ਜੋ ਸਿਸਟਮ ਹੈ ਉਹ ਇੱਥੇ ਇਹਨਾਂ ਸਿੰਘਾਂ ਨੂੰ ਵੀ ਚਾਹੀਦਾ, ਬਾਕੀ ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਅਸੀਂ ਉਹਨਾਂ ਲੋਕਾਂ ਦੇ ਨਾਲ ਆਪਣੀ ਭਾਈਵਾਲੀ ਪਾਈਏ ਜਿਹੜੇ ਲੋਕ ਅੱਜ ਨੀਵੇਂ ਸਮਝੇ ਜਾਂਦੇ ਵਰਗਾਂ ਦੇ ਵਿੱਚੋਂ ਹਨ ਅਤੇ ਉਹ ਆਪਣੇ ਆਪ ਨੂੰ ਹਿੰਦੂ ਨਹੀਂ ਸਮਝਦੇ। ਇਸ ਇਸ ਤਰ੍ਹਾਂ ਦੇ ਲੱਖਾਂ ਲੋਕ ਅੱਜ ਇਸ ਹਿੰਦੁਸਤਾਨ ਦੇ ਵਿੱਚ ਹਨ। ਗੁਰੂ ਸਾਹਿਬ ਨੇ ਵੀ, ਪੰਜਵੇਂ ਪਾਤਸ਼ਾਹ ਨੇ ਜਦੋਂ ਜਦੋਂ ਉਹ ਉਹਨਾਂ ਦੀ ਸ਼ਹੀਦੀ ਹੋਈ ਹੈ, ਤਾਂ ਉਸ ਤੋਂ ਪਹਿਲਾਂ ਜਿਹੜਾ ਉਹ ਇੱਕ ਬਾਦਸ਼ਾਹ ਸੀ ਉਸ ਸਮੇਂ ਦਾ, ਉਸ ਨੇ ਆਪਣੀ ਡਾਇਰੀ ਦੇ ਵਿੱਚ, ਤੁਜ਼ਕੇ ਜਹਾਂਗੀਰੀ ਦੇ ਵਿੱਚ ਲਿਖਿਆ ਕਿ ਇਸ ਚੰਗੇ ਭਲੇ ਮੁਸਲਮਾਨਾਂ ਨੂੰ ਅਤੇ ਹੋਰ ਲੋਕਾਂ ਨੂੰ ਸਾਡੇ ਕੋਲੋਂ ਵਰਗਲਾ ਕੇ ਲੈ ਜਾ ਰਿਹਾ। ਤਾਂ ਉਸ ਵੇਲੇ ਜਿਹੜੇ ਤਬਕੇ ਆਪਣੇ ਆਪ ਨੂੰ ਹਿੰਦੂ ਨਹੀਂ ਸੀ ਸਮਝਦੇ, ਉਹਨਾਂ ਤਬਕਿਆਂ ਨੂੰ ਗੁਰੂ ਸਾਹਿਬ ਨੇ ਆਪਣੇ ਨਾਲ ਲਾਇਆ ਔਰ ਉਹਨਾਂ ਦੇ ਵਿੱਚ ਜਿਹੜੇ ਸਨ, ਖਾਸ ਤੌਰ ਦੇ ਉੱਤੇ ਨਿਗਾਹੀਏ ਵਾਲੇ ਪੀਰ ਦੇ ਜਿਹੜੇ ਚੇਲੇ ਸਨ, ਉਹ ਲੋਕ ਉਸ ਵੇਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਨ ਔਰ ਮੁਸਲਮਾਨ ਬਣਨ ਦੇ ਰਾਹ ਤੁਰੇ ਹੋਏ ਸਨ। ਉਹਨਾਂ ਨੂੰ ਅਧ ਮੁਸਲਮੇ ਕਿਹਾ ਗਿਆ ਔਰ ਉਹ ਅਧ ਮੁਸਲਮੇ ਜਿਹੜੇ ਲੋਕ ਸਨ, ਉਹ ਸਾਰੇ ਸਾਰੇ ਸਿੱਖ ਪੰਥ ਦੇ ਵਿੱਚ ਸ਼ਾਮਲ ਹੋ ਗਏ। ਅਤੇ ਇਹ ਪੰਥ ਦੀ ਉਹ ਜਹਾਂਗੀਰ ਦਾ ਜਿਹੜਾ ਉਹ ਕਹਿੰਦਾ ਸੀ ਕਿ ਇਸ ਨੇ ਜਿਹੜਾ ਦਰਿਆ ਵਗ ਰਿਹਾ ਸੀ ਇਸਲਾਮ ਵੱਲ, ਉਸ ਨੂੰ ਰੋਕ ਰੋਕ ਲਾ ਦਿੱਤੀ ਹੈ। ਅੱਜ ਵੀ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਆਪਣੇ ਉਹਨਾਂ ਵਰਗਾਂ ਦੇ ਵੱਲ ਧਿਆਨ ਦੇਈਏ ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ, ਪੰਜਵੇਂ ਪਾਤਸ਼ਾਹ ਨੇ, ਸਾਡੇ ਗੁਰੂ ਸਾਹਿਬਾਨ ਨੇ ਕੰਮ ਕੀਤਾ। ਉਹਨਾਂ ਲੋਕਾਂ ਦੇ ਵਿੱਚ ਜਿਹੜੇ ਉੱਚੇ ਵਰਗ ਸਮਝਦੇ ਨੇ ਆਪਣੇ ਆਪ ਨੂੰ, ਉਹਨਾਂ ਲੋਕਾਂ ਦੇ ਵਿੱਚ ਸਿੱਖੀ ਦਾ ਫੈਲਾਉਣਾ ਅਤੇ ਸਿੱਖੀ ਦਾ ਦਰਦ ਸੰਭਵ ਨਹੀਂ ਹੈ। ਅੱਜ ਕੱਲ੍ਹ ਮਾਇਆਧਾਰੀ ਜ਼ਮਾਨਾ, ਇਸ ਦੇ ਵਿੱਚ ਸਾਡਾ ਜੇ ਅਪਰੋਚ ਇਸ ਤਰ੍ਹਾਂ ਦੀ ਹੋਏਗੀ ਜਿਸ ਤਰ੍ਹਾਂ ਦੀ ਕਿ ਸਾਡੇ ਗੁਰੂ ਸਾਹਿਬਾਨ ਦੀ ਸੀ, ਤਾਂ ਨਿਸ਼ਚੈ ਹੀ ਅਸੀਂ ਫਤਿਹ ਹਾਸਲ ਕਰਾਂਗੇ। ਜਦੋਂ ਵੀ ਇਸ ਇਸ ਕਿਸਮ ਦੇ ਧਾਰਨਾ ਨੂੰ ਲੈ ਕੇ ਪ੍ਰੋਪਗੈਂਡਾ ਸ਼ੁਰੂ ਹੋਏਗਾ, ਪ੍ਰਚਾਰ ਸ਼ੁਰੂ ਹੋਏਗਾ, ਉਸ ਵੇਲੇ ਤੁਸੀਂ ਦੇਖੋਗੇ ਕਿ ਬਹੁਤ ਵੱਡਾ ਫਰਕ ਸਰਕਾਰ ਦੇ ਕੰਨਾਂ ਦੇ ਜੂਆਂ ਦਾ ਕੀ ਸਰਕਣੀਆਂ, ਸਰਕਾਰ ਜੂਆਂ ਨਾਲ ਹੀ ਖਾਧੀ ਜਾਏਗੀ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਛੁਆ ਸੁਆਹ, ਸੱਚੇ ਪਾਤਸ਼ਾਹ ਦਾ ਹੁਕਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪ ਜੀ ਇਸ ਵੇਲੇ ਗੁਰਦੁਆਰਾ ਅੰਬ ਸਾਹਿਬ ਪਹੁੰਚੇ ਹੋ ਅ, ਮੋਹਾਲੀ। ਇਸ ਵੇਲੇ ਭਾਈ ਸਾਹਿਬ ਦੀ ਅ, ਕੀ ਪੋਜੀਸ਼ਨ ਹੈ ਤੇ ਸਿਹਤ ਉਹਨਾਂ ਦੀ ਕਿਸ ਤਰ੍ਹਾਂ, ਜਿਹੜੇ ਭਾਈ ਗੁਰਬਖਸ਼ ਸਿੰਘ ਜੀ ਦੀ?
ਵੇਖੋ, ਜਦੋਂ ਆਪਾਂ ਸਿਹਤ ਦੇ ਪੱਖ ਤੋਂ ਗੱਲ ਕਰਦੇ ਹਾਂ ਤੇ ਡੇ ਬਾਏ ਡੇ ਜਿਹੜੀ ਹੈ ਸਿਹਤ ਡਿਟੀਰੀਓਰੇਟ ਹੋ ਰਹੀ ਹੈ, ਡੇ ਬਾਏ ਡੇ ਕਮਜ਼ੋਰ ਵੀ ਹੋ ਰਹੇ ਨੇ। ਤੇ ਆਪਾਂ ਕੋਈ ਪਲਾਨ ਅਜੇ ਤੱਕ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਮੇਰੇ ਵੀਰ ਇੱਥੇ ਬੈਠੇ ਨੇ, ਕੋਈ ਗਾਂਹ ਫਿਊਚਰ ਪਲੈਨਿੰਗ ਨਹੀਂ ਦੇ ਰਹੇ। ਆਪਾਂ ਇਹ ਨਾ ਦੇਖੀਏ ਵੀ ਭਾਈ ਸਾਹਿਬ ਦੀ ਸਿਹਤ ਕਦੋਂ ਪੂਰੀ ਵਿਗੜ ਜਾਂਦੀ ਹੈ ਤੇ ਉਹ ਸਾਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਬਾਅਦ ਵਿੱਚ ਅਸੀਂ ਸੋਚੀਏ ਵੀ ਕੀ ਕਰਨਾ। ਅਸੀਂ ਕੀ ਪਲਾਨ ਦੇ ਰਹੇ ਹਾਂ? ਅਜੇ ਕੋਈ ਪਲਾਨ ਨਹੀਂ ਦੇ ਪਾਏ ਅਸੀਂ। ਦੂਸਰੀ ਗੱਲ, ਮੈਂ ਅੱਗੇ ਵੀ ਰੇਡੀਓ ਤੇ ਬੋਲਿਆ ਪਰਸੋਂ, ਵੀ ਸਾਡੇ ਜਿਹੜੇ ਕੌਮ ਦੇ ਲੀਡਰ ਨੇ, ਜਿਨ੍ਹਾਂ ਨੂੰ ਅਸੀਂ ਧਾਰਮਿਕ ਲੀਡਰ ਕਹਿੰਦੇ ਆ, ਧਾਰਮਿਕ ਲੀਡਰ ਅਸੀਂ ਕਹਿੰਦੇ ਜਿਨ੍ਹਾਂ ਨੂੰ, ਬੜੇ ਬੜੇ ਅਹੁਦੇ ਅਸੀਂ ਦਿੱਤੇ ਇਹਨਾਂ ਨੂੰ, ਉਹਨਾਂ ਵੱਲ ਇੱਥੋਂ ਮਾਰਚ ਜਾਣਾ ਚਾਹੀਦਾ ਹੈ, ਨਾ ਕਿ ਉੱਧਰੋਂ ਇੱਧਰ ਨੂੰ ਮਾਰਚ ਦੀ ਲੋੜ ਹੈ। ਕਿਉਂਕਿ ਜੇ ਉਹ ਮਾਰਚ ਕੱਢਣ ਜੋਗੇ ਹੁੰਦੇ ਸਾਡੇ ਜਿਹੜੇ ਅਕਾਲ ਤਖਤ ਤੇ ਬੈਠੇ ਲੀਡਰ ਨੇ, ਤੇ ਬੜੇ ਚਿਰ ਪਹਿਲਾਂ ਕੱਢਦੇ, ਤੇ ਇਹ ਮੇਰੇ ਵੀਰ ਸਰਦਾਰ ਗੁਰਬਖਸ਼ ਸਿੰਘ ਹੋਣਾਂ ਨੂੰ ਭੁੱਖ ਹੜਤਾਲ ਤੇ ਬਹਿਣ ਬਹਿਣ ਦੀ ਲੋੜ ਨਾ ਪੈਂਦੀ ਆਪਣੇ ਸਿੰਘਾਂ ਨੂੰ ਛਡਾਉਣ ਵਾਸਤੇ, ਜੇ ਸਾਡੀ ਮਿੰਨੀ ਪਾਰਲੀਮੈਂਟ ਜੇ ਇੰਨੇ ਜੋਗੀ ਹੁੰਦੀ। ਅਸੀਂ ਕੰਮ ਇੱਥੋਂ ਬੜਾ ਜ਼ੋਰ ਲਾ ਕੇ ਕਰ ਰਹੇ ਹਾਂ, ਲੇਕਿਨ ਫਿਰ ਹਾਈਜੈਕ ਕਰਨ ਵਾਸਤੇ ਉਹ ਲੋਕ ਪਹੁੰਚ ਜਾਂਦੇ ਨੇ। ਇਹ ਧਿਆਨ ਰੱਖੀਏ ਵੀ ਜਿਹੜਾ ਸਾਡਾ ਕਾਰਜ ਹੋ ਰਿਹਾ, ਸਾਡੀ ਭਾਵਨਾ ਪੰਥਕ ਹੈ, ਸਾਡੇ ਜਜ਼ਬਾਤ ਪਵਿੱਤਰ ਨੇ, ਲੇਕਿਨ ਇਹ ਲੋਕ ਸਰਕਾਰਾਂ ਦੇ ਕੁਝ ਬੰਦੇ ਵਿੱਚ ਆਣ ਕੇ ਰਲ ਕੇ, ਜਿਨ੍ਹਾਂ ਦੇ ਮਗਰ ਲੀਡਰਸ਼ਿਪ ਦੀਆਂ ਬੜੀਆਂ ਬੜੀਆਂ ਪੂਛਾਂ ਲੱਗੀਆਂ ਨੇ, ਕਿਤੇ ਇਸ ਕਾਰਜ ਨੂੰ ਹਾਈਜੈਕ ਨਾ ਕਰ ਜਾਣ। ਤੇ ਜਿਨ੍ਹਾਂ ਤੋਂ ਅਸੀਂ ਇਨਸਾਫ ਮੰਗਦੇ ਹਾਂ, ਜਿਨ੍ਹਾਂ ਬਾਰੇ ਦਾਸ ਨੇ ਉੱਧਰ ਵੀ ਜ਼ਿਕਰ ਕੀਤਾ ਸੀ ਵੀ ਜਿਨ੍ਹਾਂ ਤੋਂ ਅਸੀਂ ਇਨਸਾਫ ਲੱਭਦੇ ਫਿਰਦੇ ਹਾਂ ਵੀ ਇਸ ਇਹਨਾਂ ਤੋਂ ਸਾਨੂੰ ਇਨਸਾਫ ਮਿਲੇਗਾ, ਉਹ ਤੀਜੇ ਥਾਂ ਬੈਠੇ ਨੇ ਵਿਚਾਰੇ। ਸਭ ਤੋਂ ਪਹਿਲਾਂ ਸਾਡੇ ਜਿਹੜੇ ਸਭ ਤੋਂ ਪੰਜਾਬੀ ਪਾਰਟੀ ਦੇ ਲੀਡਰ ਨੇ ਉਹ ਬੈਠੇ ਨੇ, ਉਹਨਾਂ ਦਾ ਹੁਕਮ ਜੋ ਆਉਂਦਾ ਏ ਉਹ ਆਉਂਦਾ ਏ ਪ੍ਰਧਾਨ ਨੂੰ, ਤੇ ਪ੍ਰਧਾਨ ਅਗਾਂਹ ਹੁਕਮ ਦੇ ਦਿੰਦਾ ਏ, ਜੋ ਕਹਿੰਦਾ ਹੁੰਦਾ ਏ। ਸੋ ਤੁਸੀਂ ਤੀਜੇ ਥਾਂ ਬੈਠੇ ਗੁਲਾਮਾਂ ਤੋਂ ਇਨਸਾਫ ਲੱਭਣ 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 ਵਾਲੇ ਕੰਮ ਨਾ ਕਰੋ। ਪਲੈਨਿੰਗ ਦਿਓ ਕੌਮ ਨੂੰ ਕੀ ਕਰਨਾ ਵਾ, ਕਿਉਂਕਿ ਅਸੀਂ ਡੇ ਬਾਏ ਡੇ ਆਪਣੇ ਨੌਜਵਾਨਾਂ ਨੂੰ ਵੇਖੋ, ਸਿਰ ਦੇਣਾ ਬੜੀ ਵੱਡੀ ਬਹਾਦਰੀ ਹੈ। ਜਿੰਨਾ ਕੌਮਾਂ ਦੇ ਵਿੱਚ ਸਿਰ ਦੇਣ ਵਾਲੇ ਯੋਧੇ ਪੈਦਾ ਨਹੀਂ ਹੁੰਦੇ, ਉਹ ਕੌਮਾਂ ਜਿਉਂਦੀਆਂ ਨਹੀਂ ਰਹਿੰਦੀਆਂ। ਲੇਕਿਨ ਇੱਕ ਗੱਲ ਇਹ ਵੀ ਯਾਦ ਰੱਖਣੀ ਹੈ ਵੀ ਸਿਰ ਨੂੰ ਵਰਤਣ ਵਾਲੇ ਯੋਧੇ ਵੀ ਜਿਹੜੇ ਨੇ ਉਹ ਵੀ ਅਸੀਂ ਪੈਦਾ ਕਰਨੇ ਨੇ, ਵੀ ਸਿਰਾਂ ਨੂੰ ਵਰਤੀਏ ਵੀ ਨਾ ਕਿ ਤੁਸੀਂ ਆਪਾਂ ਸਿਰ ਦੇਣ ਦੀ ਗੱਲ ਕਰਦੇ ਹਾਂ, ਜਾਓ ਹਿੰਦੁਸਤਾਨ ਦੀ ਗੌਰਮੈਂਟ ਨੂੰ ਕਹੋ ਮੈਂ ਸਿਰ ਦਿੰਨਾ ਕੌਮ ਵਾਸਤੇ, ਉਹ ਕਹਿੰਦੇ ਆ ਜਾਓ, ਉਹ ਤੁਹਾਡੇ ਸਿਰ ਲੈਣਾ ਚਾਹੁੰਦੀ ਹੈ। ਅਸੀਂ ਇਹਨਾਂ ਸਿਰਾਂ ਨੂੰ ਵਰਤ ਕੇ ਕੋਈ ਕੌਮ ਨੂੰ ਕੋਈ ਕਾਰਜ ਦੇ ਜਾਈਏ ਵੀ ਕੀ ਕਰਨਾ। ਭਾਈ ਸਾਹਿਬ ਡੇ ਬਾਏ ਡੇ ਇਹਨਾਂ ਦੀ ਜਿਹੜੀ ਸਿਹਤ ਹੈ ਖਰਾਬ ਹੋ ਰਹੀ ਹੈ। ਇਹ ਤੋਂ ਪਹਿਲਾਂ ਸਾਨੂੰ ਗੁੱਡ ਬਾਏ ਕਹਿਣ, ਅਸੀਂ ਕੋਈ ਕੌਮੀ ਕਾਰਜ ਦੇ ਦਈਏ ਵੀ ਆਹ ਕਾਰਜ ਆਹ ਅਸੀਂ ਕਰਨਾ, ਆਹ ਸਾਡੀਆਂ ਜਿਹੜੀਆਂ ਮੰਗਾਂ ਇਹਨਾਂ ਤੋਂ ਅਸੀਂ ਪਾਸ ਕਰਵਾਉਣੀਆਂ ਨੇ। ਇਹ ਸਭ ਪਿੱਛੇ ਜਿਹੜੀ ਹੈ ਪੋਲੀਟਿਕਸ ਚੱਲ ਰਹੀ ਹੈ, ਜੋ ਬਾਦਲ ਦਲ ਭੇਜ ਰਿਹਾ ਇੱਥੇ ਤਰ੍ਹਾਂ ਤਰ੍ਹਾਂ ਦੇ ਭੇਸ ਬਦਲ ਕੇ ਸੱਜਣ ਜਿਹੜੇ ਆ ਰਹੇ ਨੇ, ਚਿੱਟਿਆਂ ਭਾਵੇਂ ਉਹ ਚਿੱਟੇ ਕੱਪੜਿਆਂ 'ਚ ਹੋਣ, ਭਾਵੇਂ ਪੈਂਟਾਂ ਟਾਈਆਂ 'ਚ ਹੋਣ, ਤਰ੍ਹਾਂ ਤਰ੍ਹਾਂ ਦੇ ਸੱਜਣ ਇੱਥੇ ਬਾਦਲ ਦਲ ਵੱਲੋਂ ਪਹੁੰਚੇ ਜਾ ਰਹੇ ਨੇ ਤੇ ਉਹਨੂੰ ਨਿਊਜ਼ ਵੀ ਜਾ ਰਹੀ ਵੀ ਕੀ ਹੋ ਰਿਹਾ ਹੈ। ਉਹ ਐਡਾ ਪਿੱਛੇ ਜੋ ਬੈਠਾ ਹੈ ਚੁੱਪ ਨਹੀਂ ਬੈਠਾ, ਉਹਨੂੰ ਸਭ ਪਤਾ ਕੀ ਹੋ ਰਿਹਾ ਹੈ। ਅਸੀਂ ਸਮਝ ਲਈਏ, ਪਹਿਚਾਨ ਲਈਏ ਵੀ ਆਪਣੇ ਕੌਣ ਨੇ ਤੇ ਪਰਾਏ ਕੌਣ ਨੇ। ਤੇ ਭਾਈ ਸਾਹਿਬ ਦੀ ਸਿਹਤ ਪੂਰੀ ਖਰਾਬ ਹੋ ਜਾਣ ਤੋਂ ਪਹਿਲਾਂ ਹੀ ਕੋਈ ਨਾ ਕੋਈ ਇਹੋ ਜਿਹੀ ਸੇਧ ਦੇ ਦਈਏ ਤਾਂ ਕਿ ਜਿਹੜੇ ਜਿਹੜੇ ਸਾਡੇ ਵੀਰ ਅੰਦਰ ਬੈਠੇ ਨੇ, ਵੀਹ ਵੀਹ ਸਾਲ ਹੋ ਗਏ ਨੇ, ਦਸ ਦਿਨ ਕਿਸੇ ਨੂੰ ਅੰਦਰ ਬੰਦ ਕਰ ਦਈਏ ਚੀਕਾਂ ਨਿਕਲ ਜਾਂਦੀਆਂ ਨੇ। ਵੀਹ ਵੀਹ ਸਾਲ ਤੋਂ ਜਿਹੜੇ ਸਾਡੇ ਵੀਰ ਅੰਦਰ ਬੈਠੇ ਨੇ ਉਹਨਾਂ ਨੂੰ ਅਸੀਂ ਰਿਹਾ ਕਰਵਾ ਸਕੀਏ। ਇੰਨਾ ਕਹਿ ਕੇ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।